ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮਨਾਈ ਜਾ ਰਹੀ ਹੈ ਤਾਂ ਦੁਬਾਰਾ
ਦੇਖਿਆ ਕਿ ਕੋਟਕਪੂਰਾ ਦੇ ਵਿੱਚ ਢੋਡਾ ਚੌਂਕ ਕੋਟਕਪੂਰਾ ਵਿੱਚ ਬਿੱਟਾ ਨਰੂਲਾ ਜੀ ਵੱਲੋਂ ਜ਼ਿਮਨੀ ਚੋਣਾਂ ਦੀ ਜਿੱਤ ਦੇ ਉੱਤੇ, ਜੋ ਆਮ ਆਦਮੀ ਪਾਰਟੀ ਦੀ ਤਿੰਨ ਸੀਟਾਂ ਦੀ ਜਿੱਤ ਹੋਈ ਹੈ, ਉਹਨਾਂ ਨੇ ਖੁਸ਼ੀ ਦੇ ਵਿੱਚ ਲੱਡੂ ਵੰਡੇ ਹੈ ਔਰ ਇੱਥੇ ਵਧਾਈਆਂ ਦਿੱਤੀਆਂ ਸਾਰੇ ਵਰਕਰਾਂ ਨੂੰ। ਔਰ ਉਹਨਾਂ ਨੇ ਕਿਹਾ ਕਿ ਇਹ ਸਾਡੀ ਜਿਹੜੀ 2027 ਦਾ ਜਿਹੜਾ ਸੈਮੀ ਫਾਈਨਲ ਸੀ, ਉਹ ਅਸੀਂ ਜਿੱਤਿਆ ਤੇ ਫਾਈਨਲ ਅਸੀਂ 2027 ਦੇ ਵਿੱਚ ਜਿੱਤਾਂਗੇ। ਮੈਂ ਰਜਿਸਟਰ ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ।
ਹੈਡਲਾਈਨ ਹੋਇਆ ਪਤਾ? ਹਾਂ, ਉਹ ਕਰ ਦੇ ਪੇਸਟ।
ਟ੍ਰੈਫਿਕ ਰੁਕੀ ਜਾਂਦਾ ਜੀ, ਜਲਦੀ ਕਰੋ।
ਪੰਜਾਬ ਦੇ ਵਿੱਚ ਖੁਸ਼ੀਆਂ ਦਾ ਦੌਰ ਲਗਾਤਾਰ ਜਾਰੀ ਹੈ। ਵੰਡੇ ਦਾ ਕੀ ਕਾਰਨ ਹੈ, ਤੁਹਾਨੂੰ ਵੀ ਪਤਾ ਹੈ। ਤਾਂ ਅਸੀਂ ਲੱਡੂ ਵੰਡਣ ਵਾਲਿਆਂ ਦੇ ਮੂੰਹੋਂ ਹੀ ਤੁਹਾਨੂੰ ਸੁਣਾਉਂਦੇ ਹਾਂ ਕਿ ਅੱਜ ਦੀ ਖੁਸ਼ੀ ਜਿਹੜੀ ਹੈਗੀ ਆ, ਉਹ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ, ਮਨਾਈ ਜਾ ਰਹੀ ਹੈ। ਉਹਨਾਂ ਦੀ ਅੱਜ ਢੋਡਾ ਚੌਂਕ ਵਿੱਚ ਲੱਡੂ ਵੰਡੇ ਜਾ ਰਹੇ ਹੈ। ਦਰਸ਼ਕ ਵੀ ਕਾਫੀ ਤੁਹਾਨੂੰ ਸੁਣਾਉਂਦੇ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਲੱਡੂ ਅਸੀਂ ਮਤਲਬ ਜਦੋਂ ਵੀ ਕੋਈ ਆਮ ਪਾਰਟੀ ਦੀ ਪ੍ਰਾਪਤੀ ਹੁੰਦੀ ਹੈ, ਕਿਸੇ ਵੀ ਤਰੀਕੇ ਕੋਈ ਵੀ ਖੁਸ਼ੀ ਮਿਲਦੀ ਹੈ, ਇਹ ਢੋਡਾ ਚੌਂਕ ਦੇ ਵਿੱਚੋਂ ਪਿਛਲੇ 15 ਸਾਲ ਤੋਂ ਅਸੀਂ ਲੱਡੂ ਵੰਡ ਰਹੇ ਹਾਂ।
ਜੀ, ਜੀ।
ਆਮ ਪਾਰਟੀ ਹੋਂਦ ਦੇ ਵਿੱਚ ਆਈ ਤਾਂ, ਆਮ ਪਾਰਟੀ ਸਕਸੈਸ ਹੋਈ ਤਾਂ, ਜੀ, ਜੀ। ਆਮ ਪਾਰਟੀ ਨੇ ਬੁਲੰਦੀਆਂ ਦੇ ਮਤਲਬ ਜਿਵੇਂ ਕਹਿੰਦੇ ਸ਼ੋਅ ਕੀਤੀ ਤਾਂ, ਜਿਹੜਾ ਅੱਜ ਜਿਹੜਾ ਖਾਸ ਮਕਸਦ ਹੈ ਜਿਮਨੀ ਚੋਣ ਦਾ ਹੈ। ਜੀ, ਜੀ। ਜਿਮਨੀ ਚੋਣ ਦੇ ਜਿਹੜੇ ਅਸੀਂ ਜਿਹੜੀਆਂ ਸੀਟਾਂ ਹੈਗੀਆਂ, ਚਾਰ ਸੀਟਾਂ ਦੇ ਵਿੱਚੋਂ ਮਤਲਬ ਸਭ ਮੰਨ ਕੇ ਚਲੋ ਚਾਰ ਸੀਟਾਂ ਹੀ ਜਿੱਤੀਆਂ। ਜੀ, ਜੀ। ਤੋਂ ਇੱਕ ਸੀਟ ਅਸੀਂ ਪਹਿਲਾਂ ਜਲੰਧਰ ਵੀ ਜਿੱਤੀ ਹੈ। ਜੀ, ਜੀ। ਉਹਦਾ ਮਾਰਜਨ ਬਹੁਤ ਸੀਗਾ, ਉਹਦਾ ਮਾਰਜਨ ਬਹੁਤ ਸੀਗਾ। ਹੁਣ ਵੀ ਜਿਹੜਾ ਮਾਰਜਨ ਹੈ ਮਤਲਬ ਬਹੁਤ ਲੰਮਾ ਚੌੜਾ ਮਾਰਜਨ ਹੈ। ਸਾਡਾ ਜਿਹੜਾ ਮਤਲਬ ਇਲੈਕਸ਼ਨ ਹੈ, ਇਲੈਕਸ਼ਨ ਦੇ ਵਿੱਚ ਕਿਸੇ ਦੇ ਵਿੱਚ ਕੋਈ ਫਾਈਟ ਨਹੀਂ ਹੈਗੀ। ਅਸੀਂ ਇੱਕ ਤਰਫਾ ਜਿਹੜਾ ਇਲੈਕਸ਼ਨ ਹੈ, ਜਿਹੜਾ ਮਤਲਬ ਪਾਰਟੀ ਸਾਡੀ ਨੇ ਜਿੱਤਿਆ ਹੈਗਾ, ਉਹ ਅਸੀਂ ਸਾਰੇ ਲੋਕਾਂ ਦਾ ਇਕੱਤਰ ਹੋ ਕੇ, ਸਾਨੂੰ ਜਿੱਦਾਂ ਜਿੱਦਾਂ ਮਤਲਬ ਚਲੋ ਹਦਾਇਤਾਂ ਮਿਲਦੀਆਂ, ਸਪੀਕਰ ਸਾਹਿਬ ਨੇ ਕਿਹਾ ਵੀ ਬੇਟਾ ਜੀ ਤੁਸੀਂ ਉੱਥੇ ਜਾਣਾ, ਸਪੀਕਰ ਸਾਹਿਬ ਨੇ ਕਿਹਾ ਉੱਥੇ ਜਾਣਾ, ਅਸੀਂ ਆਪਦੀਆਂ ਡਿਊਟੀਆਂ ਲਵਾ ਕੇ ਰਲ ਮਿਲ ਕੇ ਸਾਰਿਆਂ ਨੇ ਅਸੀਂ ਆਪਦੀਆਂ ਹਾਜ਼ਰੀਆਂ ਲਵਾ ਕੇ, ਹਾਜ਼ਰੀਆਂ ਲਵਾ ਕੇ ਦਿਨ ਰਾਤ ਇੱਕ ਕਰਕੇ ਅਸੀਂ ਮਤਲਬ ਉੱਥੇ ਜਿਵੇਂ ਕਿ ਆਪਦੀ ਡਿਊਟੀ ਦਿੱਤੀ ਹੈ ਤੇ ਅੱਜ ਜਿਹੜੀ ਮਤਲਬ ਸਾਡੀ ਜਿੱਤ ਪ੍ਰਾਪਤ ਹੋਈ ਹੈ। ਇਹ ਜਿਹੜਾ ਇਲੈਕਸ਼ਨ ਹੈ, ਲੋਕਾਂ ਨੇ ਆਮ ਪਾਰਟੀ ਦੇ ਕੰਮ ਨੂੰ ਦੇਖਿਆ, ਕਾਰਜ ਦੇਖਿਆ, ਜਿੰਨੇ ਵੀ ਮਤਲਬ ਆਪਾਂ ਜਿਹੜੇ ਉਹਨਾਂ ਦੇ ਵਾਅਦੇ ਆਮ ਪਾਰਟੀ ਨੇ ਕੀਤੇ, ਮਤਲਬ ਪੂਰੇ ਕੀਤੇ। ਇਸ ਕਰਕੇ ਜਿਹੜਾ ਲੋਕਾਂ ਦਾ ਜਿਹੜਾ ਮਤਲਬ ਸਮਰਥਨ ਹੈ ਸਾਨੂੰ ਰੱਜ ਕੇ ਮਿਲਿਆ, ਲੋਕਾਂ ਦਾ ਬਹੁਮਤ ਸਾਨੂੰ ਰੱਜ ਕੇ ਮਿਲਿਆ। ਜਿਹੜਾ ਲੋਕਾਂ ਦਾ ਆਉਣ ਵਾਲਾ ਝੁਕਾਅ ਜਿਹੜਾ 2027 ਦਾ, ਉਹ ਵੀ ਮਤਲਬ ਜਿਵੇਂ ਕਿ ਆਮ ਪਾਰਟੀ ਨਾਲ ਹੈਗਾ। ਜੋ ਇਹਨਾਂ ਲੋਕਾਂ ਨੂੰ ਵੇਖ ਲਿਆ, ਇਹ ਲੋਕ ਜਿਹੜੇ ਮਤਲਬ ਜੁਗਲਬੰਦੀ ਕਰਦੇ ਆ, ਇੱਕ ਜਿਵੇਂ ਕਹਿੰਦੇ ਇੱਕ ਸਾਰੀਆਂ ਨਾ ਗਲਤ ਗੱਲਾਂ ਕਰਕੇ, ਮਤਲਬ ਗਲਤ ਪ੍ਰਚਾਰ ਕਰਕੇ ਇਹ ਆਪਦੇ ਆਪ ਨੂੰ ਉੱਪਰ ਨਹੀਂ ਫੈਂਕ ਕੇ ਦੂਰ ਕੀਤਾ, ਨਾਲੇ ਮਤਲਬ ਖਾਸ ਕਰਕੇ ਮਤਲਬ ਕਾਂਗਰਸ ਵਾਸਤੇ ਬੋਲੂੰਗਾ ਮੈਂ। ਇਹਨਾਂ ਦਾ ਮਤਲਬ ਜਿਹੜਾ ਚਿਹਰੇ ਹੋਰ ਹੈ, ਇਹ ਬੋਲਦੇ ਹੋਰ ਹੈ। ਇਸ ਕਰਕੇ ਜਿਹੜੀ ਖੁਸ਼ੀ ਹੈ, ਇਹ ਸਾਰੀ ਮਤਲਬ ਜਿਵੇਂ ਕਹਿੰਦੇ ਢੋਡਾ ਚੌਂਕ ਦੇ ਵਿੱਚ ਅਸੀਂ ਮਤਲਬ ਸਾਂਝੀ ਕੀਤੀ ਗਈ ਹੈ। ਮੇਰੇ ਨਾਲ ਮੇਰੇ ਮਤਲਬ ਭਾਈ ਸਾਹਿਬ ਮਿੰਟੂ ਜੀ ਵੀ ਆਏ ਆ, ਮਨਜੀਤ ਜੀ ਵੀ ਆਏ ਆ, ਹੋਰ ਵਰਕਰ ਸਾਡੇ ਸੰਧੂ ਸਾਹਿਬ ਵੀ ਆਏ ਆ, ਮਹਿਰਾ ਸਾਹਿਬ, ਸਾਡੇ ਮਤਲਬ ਸਾਰੇ ਸੱਜਣ ਮਿੱਤਰ ਹੈ, ਜਿਹੜੇ ਕਿ ਮਤਲਬ ਮੰਨ ਕੇ ਚੱਲੋ ਇੱਕ ਜਿਹੜਾ ਡਿਜ਼ਰਵ ਕਰਦੇ ਨੇ, ਹਜ਼ਾਰਾਂ ਵੋਟਾਂ ਨੂੰ ਡਿਜ਼ਰਵ ਕਰਦੇ ਨੇ।
ਹਜ਼ਾਰਾਂ ਵੋਟਾਂ ਨੂੰ ਡਿਜ਼ਰਵ ਕਰਦੇ ਨੇ। ਇਹ ਜਿਹੜੀ ਡਿਜ਼ਰਵੇਸ਼ਨ ਰਹੂਗੀ ਸਾਡੀ, ਅੱਗੇ ਵੀ ਰਹੂਗੀ। ਅਸੀਂ ਹਰ ਵੇਲੇ ਮਤਲਬ ਜਿਵੇਂ ਕਹਿੰਦੇ ਇੱਕ ਜਾਨ ਹੋ ਕੇ ਕੰਮ ਕਰਾਂਗੇ ਤੇ ਮਤਲਬ ਕਰਦੇ ਰਵਾਂਗੇ। ਇਹੀ ਮੈਂ ਮਤਲਬ ਜਿਵੇਂ ਕਹਿੰਦੇ ਲੋਕਾਂ ਨੂੰ ਮਤਲਬ ਹਦਾਇਤ ਕਰਦਾ ਤਾਂ ਵੀ ਸਾਡਾ ਇੱਕ ਜਿਹੜਾ ਭਾਈਚਾਰਾ ਉਹ ਮਤਲਬ ਜਿਵੇਂ ਕਹਿੰਦੇ ਸਾਡਾ ਇੱਕ ਮੁੱਠ ਨਾਲ ਅਸੀਂ ਮਤਲਬ ਇਲੈਕਸ਼ਨ ਜਿਹੜਾ ਕੋਈ ਵੀ ਆ ਮਤਲਬ ਫਤਿਹ ਕਰਾਂਗੇ। ਮਿਹਰਬਾਨੀ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਬੱਬੂ ਜੀ, ਕਿਵੇਂ ਦੇਖਦੇ ਹੋ ਤੁਸੀਂ ਅੱਜ ਦੇ ਮਾਹੌਲ ਨੂੰ?
ਦੇਖੋ, ਜਿਹੜੀ ਇਹ ਬਹੁਤ ਵੱਡੀ ਜਿੱਤ ਹੋਈ ਹੈ ਜਿਮਨੀ ਚੋਣਾਂ ਦੇ ਵਿੱਚ, ਇਹ ਜਿਹੜੇ ਲੋਕ ਅੱਗੇ ਗਲਤ ਬਿਆਨਬਾਜ਼ੀ ਕਰਦੇ ਸੀ ਵਿਰੋਧੀ ਪਾਰਟੀਆਂ ਕਿ ਝਾੜੂ ਖਿੱਲਰ ਗਿਆ ਜਾਂ ਇਹ ਹੋ ਗਿਆ, ਇਹ ਉਹਨਾਂ ਦੇ ਮੂੰਹ ਤੇ ਚਪੇੜ ਆ। ਲੋਕਾਂ ਨੇ ਭਾਰੀ ਬਹੁਮਤ ਨਾਲ ਸਾਨੂੰ ਜਿਤਾ ਕੇ ਉਹਨਾਂ ਲੋਕਾਂ ਨੂੰ ਇਹ ਜਵਾਬ ਦਿੱਤਾ ਕਿ ਆਮ ਆਦਮੀ ਪਾਰਟੀ ਦੀ ਚੜ੍ਹਤ ਉਵੇਂ ਅੱਜ ਕਾਇਮ ਆ ਜਿਵੇਂ ਪਹਿਲਾਂ ਸੀਗੀ। ਇਹ 2027 ਦਾ ਸੈਮੀਫਾਈਨਲ ਸੀਗਾ ਤੇ ਜਿਹੜਾ ਫਾਈਨਲ ਅਸੀਂ 2027 ਚ ਮਿਲ ਕੇ ਲੈ ਕੇ ਆਵਾਂਗੇ। ਲੋਕ ਸਾਡੇ ਨਾਲ ਨੇ, ਮੁੱਖ ਮੰਤਰੀ ਸਾਹਿਬ ਦੇ ਸੋਚ ਦੇ ਨਾਲ ਲੋਕ ਖੜੇ ਆ ਤੇ ਇਸ ਕਰਕੇ ਲੋਕਾਂ ਨੂੰ ਉਮੀਦਾਂ ਕਿ ਆਉਣ ਵਾਲੇ ਸਮੇਂ 'ਚ ਸਰਕਾਰ ਚੰਗੇ ਕੰਮ ਕਰੇ। ਇੱਕ ਸਰਕਾਰ ਨੇ ਕੁਝ ਚੰਗੇ ਕੰਮ ਕੀਤੇ ਵੀ ਆ, ਜਿਹਦੇ ਤੇ ਜਿਹੜੇ ਚੰਗੇ ਕੰਮ ਕੀਤੇ ਉਹਨਾਂ ਤੇ ਮੋਹਰ ਲਾਈ ਆ, ਕੁਝ ਰਹਿੰਦੇ ਵੀ ਆ, ਉਹ ਆਉਣ ਵਾਲੇ ਸਮੇਂ 'ਚ ਹੋ ਜਾਣਗੇ। ਇਸ ਕਰਕੇ ਵਿਰੋਧੀਆਂ ਨੂੰ ਵੀ ਇੱਕ ਕਰਾਰਾ ਜਵਾਬ ਆ।
2027 ਦਾ ਨਿਚੋੜ ਨਿਕਲਦਾ ਲੱਗਦਾ ਪਿਆ ਫਿਰ?
ਦੇਖੋ, 2027 ਦਾ ਤੁਹਾਨੂੰ ਮੈਂ ਕਹਿੰਦਾ ਸੈਮੀਫਾਈਨਲ ਆ ਜੀ। ਜਦੋਂ ਸੈਮੀਫਾਈਨਲ ਜਿੱਤ ਗਏ, 11 ਚੋਂ ਤਿੰਨ ਸੀਟਾਂ ਅਸੀਂ ਜਿੱਤ ਗਏ, ਇੱਕ ਪਹਿਲਾਂ ਜਲੰਧਰ ਜਿੱਤੇ ਆ, ਉਹਦੇ ਤੋਂ ਇਹ ਲੱਗਦਾ ਕਿ ਲੋਕ ਆਮ ਆਦਮੀ ਪਾਰਟੀ ਦੇ ਨਾਲ ਆ, ਭਗਵੰਤ ਸਿੰਘ ਮਾਨ ਦੀ ਸੋਚ ਦੇ ਨਾਲ ਖੜੇ ਆ।
ਚਲੋ, ਮੂੰਹ ਮਿੱਠਾ ਕਰਾਓ ਫਿਰ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਢੋਡਾ ਚੌਕ ਦੇ ਵਿੱਚ।
ਕੋਈ ਨਹੀਂ।
ਅੱਜ ਜਿਹੜੀ ਜਿੱਤ ਹੋਈ ਹੈ ਨਾ ਆਮ ਆਦਮੀ ਪਾਰਟੀ ਦੀ, ਇਹਦੇ ਵਿੱਚ ਬਹੁਤ ਵੱਡੀਆਂ ਚੁਣੌਤੀਆਂ ਸੀਗੀਆਂ, ਪਰ ਭਗਵੰਤ ਮਾਨ ਜੀ ਦੇ ਜਿਹੜੇ ਫੈਸਲੇ ਸੀ, ਜਿਹੜੇ ਨਾਂ ਨੂੰ ਭਗਵੰਤ ਮਾਨ ਜੀ ਚੀਫ ਮਿਨਿਸਟਰ ਬਣੇ ਆ, ਉਸ ਨਾਂ ਨੂੰ ਬਰਕਰਾਰ ਰੱਖਣ ਦੇ ਵਾਸਤੇ ਸਾਨੂੰ ਹੋਰ ਕੰਮ ਕਰਨ ਦੀ ਲੋੜ ਹੈ, ਜਿੱਥੇ ਮੈਂ ਇਹ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਤੇ ਵਧਾਈ ਦੇਣਾ। ਤੇ ਬਿੱਟਾ ਨਰੂਲਾ ਜੀ ਹਮੇਸ਼ਾ ਸ਼ਹਿਰ 'ਚ ਮੋਢੀ ਹੋ ਕੇ ਇਹ ਲੱਡੂ ਵੰਡ ਰਹੇ ਆ। ਅੱਜ ਸਾਰਿਆਂ ਨੂੰ ਸਾਨੂੰ ਬੁਲਾਇਆ ਗਿਆ ਤੇ ਇਸ ਦੇ ਸੰਬੰਧ ਵਿੱਚ ਮੈਂ ਜਿਹੜਾ ਕਹਿਣਾ ਨਾ, ਜਿਹੜੇ ਪੁਰਾਣੇ ਵਰਕਰ ਹੈ ਉਹਨਾਂ ਦੀਆਂ ਮੀਟਿੰਗਾਂ ਕਰਨ ਦੀ ਲੋੜ ਹੈ ਤੇ ਕੰਮ 'ਚ ਸੁਧਾਰ ਲਿਆਉਣ ਦੀ ਲੋੜ ਹੈ। ਤਾਂ ਨਹੀਂ ਤਾਂ ਇਹ ਚੁਣੌਤੀ ਹੈ ਜਿਹੜੀ ਸਾਰੇ ਜਿਹੜੇ ਅਕਾਲੀ, ਕਾਂਗਰਸੀ, ਹੋਰ ਲੀਡਰ ਜਿਹੜੇ ਮਗਰ ਲੱਗੇ ਹੋਏ ਆ ਨਾ ਭਗਵੰਤ ਮਾਨ ਨੂੰ ਡੇਗਣ ਦੇ ਤੇ ਪਾਰਟੀ ਦੇ ਮੈਂਬਰਾਂ ਨੂੰ ਪਾਉਣ ਦੇ ਵਾਸਤੇ, ਤੇ ਜਿਹੜੀ ਸਾਡੀ ਪਾਰਟੀ ਦੇ ਮੋਢੀ ਹੈ ਉਹਨਾਂ ਨੂੰ ਇਸ ਲੜੀ ਨੂੰ ਕਾਇਮ ਰੱਖਣ ਲਈ ਤੇ ਉਹਨਾਂ ਨੂੰ ਇਕਜੁੱਟ ਹੋ ਕੇ ਸੀਨੀਅਰ ਬੰਦਿਆਂ ਦੀਆਂ ਮੀਟਿੰਗਾਂ ਕਰਨ ਦੀ ਲੋੜ ਹੈ, ਕੰਮ ਸੁਧਾਰ
ਢੋਡਾ ਚੌਕ ਦੇ ਵਿੱਚ ਜਿਹੜੇ ਵੰਡੇ ਜਾ ਰਹੇ ਆ, ਲੱਡੂ ਵੰਡੇ ਜਾ ਰਹੇ ਆ, ਤਾਂ ਢੋਡਾ ਚੌਕ ਦੇ ਵਿੱਚ ਆਪਣੀ ਜਿੱਤ ਨੂੰ ਲੈ ਕੇ
ਇੱਥੇ ਆਏ ਹੋ, ਹੋਏ ਹੋ। ਬਿੱਟਾ ਨਰੂਲਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਛੋਟਾ ਜਿਹਾ ਸਮਾਗਮ ਰੱਖਿਆ। ਹਮੇਸ਼ਾ ਹੀ ਕੋਟਕਪੂਰੇ ਦਾ ਸੈਂਟਰ ਰਿਹਾ ਇਹ ਚੌਂਕ ਸਾਡਾ, ਇੱਥੋਂ ਹੀ ਆਵਾਜ਼ ਨਿਕਲਦੀ ਹੈ, ਰਾਜਨੀਤਿਕ ਆਵਾਜ਼। ਤੇ ਜਿਹੜੀ ਹੁਣ ਆਵਾਜ਼ ਆਈ ਹੈ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਹੈ। ਇਹ ਨਾ ਸਿਰਫ ਪੰਜਾਬ ਦਾ 27 ਦਾ ਸੈਮੀ ਫਾਈਨਲ ਹੈ, ਇਹ ਦਿੱਲੀ ਦੀਆਂ ਚੋਣਾਂ ਜੋ 3 ਮਹੀਨੇ ਬਾਅਦ ਹੋ ਰਹੀਆਂ, ਉਹਦਾ ਵੀ ਸੈਮੀ ਫਾਈਨਲ ਹੋ ਗਿਆ ਜੀ। ਇਹ ਹੁਣ ਦਿੱਲੀ ਦੇ ਵਿੱਚ ਵੀ ਬਹੁਤ ਮੋਟਾ ਅਸਰ ਪਊਗਾ, ਉਸੇ ਤਰ੍ਹਾਂ ਹੀ ਫੇਰ ਸੀਟਾਂ ਜਿੱਤੀਆਂ ਜਾਣਗੀਆਂ। ਬਹੁਤ ਬਹੁਤ ਧੰਨਵਾਦ। ਮਿਹਰਬਾਨੀ।